Batala police ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਸੁਰੱਖਿਆ ਦੇ ਮੱਦੇਨਜ਼ਰ ਕੀਤਾ ਗਿਆ ਫਲੈਗ ਮਾਰਚ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੀਮਤੀ ਜਸਵੰਤ ਕੌਰ ਐਸਪੀਐਚ ਨੇ ਦੱਸਿਆ ਕਿ ਵਿਆਹ ਪੁਰਬ ਸਮਾਗਮ ਵਿੱਚ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਨਤਮਸਤਕ ਹੋਣ ਲਈ ਆਉਂਦੇ ਹਨ। ਇਸ ਲਈ ਸਮੂਹ ਦੁਕਾਨਦਾਰ ਸੰਗਤਾਂ ਦੀ ਆਵਾਜਾਈ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਗੁਰਦੁਆਰਾ ਸ਼੍ਰੀ ਕੰਧ ਸਾਹਿਬ, ਗੁਰਦੁਆਰਾ ਸ਼੍ਰੀ ਡੇਰਾ ਸਾਹਿਬ, ਗੁਰਦੁਆਰਾ ਸ਼੍ਰੀ ਸੱਤ ਕਰਤਾਰੀਆ ਸਾਹਿਬ ਦੇ ਰਸਤੇ ਅਤੇ ਬਾਜ਼ਾਰਾਂ ਆਦਿ ਵਿੱਚ ਕੀਤੇ ਨਜਾਇਜ਼ ਕਬਜ਼ੇ ਹਟਾਏ, ਤਾਂ ਜੋ ਸੰਗਤਾਂ ਨੂੰ ਕੋਈ ਮੁਸ਼ਕਲ ਨਾ ਪੇਸ਼ ਆਵੇ। ਉਹਨਾਂ ਅੱਗੇ ਕਿਹਾ ਕਿ ਬਟਾਲਾ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਅਤੇ ਹੁੱਲੜਬਾਜ਼ੀ ਕਰਨ ਵਾਲਿਆਂ ਵਿਰੁੱਧ ਵਿਸ਼ੇਸ਼ ਰਣਨੀਤੀ ਉਲੀਕੀ ਗਈ ਹੈ। ਸ਼ਹਿਰ ਨੂੰ 8 ਸੈਕਟਰਾਂ ਵਿੱਚ ਵੰਡਿਆ ਗਿਆ ਹੈ। ਡੀਐਸਪੀ ਜੀ ਦੀ ਅਗਵਾਈ ਹੇਠ ਟੀਮਾਂ ਗਠਿਤ ਕੀਤੀਆਂ ਗਈਆਂ ਹਨ ਅਤੇ ਕਰੀਬ 1300 ਪੁਲਿਸ ਕਰਮਚਾਰੀਆਂ ਸ਼ਹਿਰ ਦੇ ਚੱਪੇ ਚੱਪੇ ਤੇ ਨਜ਼ਰ ਰੱਖਣਗੇ। ਉਹਨਾਂ ਟਰੈਕਟਰ ਚਾਲਕ ਜੋ ਸੰਗਤਾਂ ਨੂੰ ਲੈ ਕੇ ਆਉਂਦੇ ਹਨ ਅਤੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਸ਼ਰਧਾ ਭਾਵਨਾ ਨਾਲ ਗੁਰੂ ਘਰ ਆਉਣ ਤੇ ਪ੍ਰਸ਼ਾਸਨ ਦਾ ਸਹਿਯੋਗ ਕਰਨ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਪਤਾ ਹੀ ਆ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦੇ ਕਿ ਵਿਆਹ ਦੀਆਂ ਜਿਹੜੀਆਂ ਤਿਆਰੀਆਂ ਜਿਹੜੀਆਂ ਉਹ ਇਸ ਜਗ੍ਹਾ ਤੇ ਜਿਹੜੀਆਂ ਵੀ ਕੰਧ ਸਾਹਿਬ ਗੁਰਦੁਆਰਾ ਸਾਹਿਬ ਜਿਹੜੀਆਂ ਵੀ ਬਾਹਰੋਂ ਸੰਗਤ ਆਣੀ ਆ, ਉਹਨਾਂ ਵਾਸਤੇ ਜਿਹੜਾ ਇਹ ਆਪਾਂ ਫਲੈਗ ਮਾਰਚ ਜਿਹੜਾ ਕੱਢ ਰਹੇ ਆ, ਕਿਉਂਕਿ ਜਿਹੜਾ ਆਪਾਂ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਕਰਦੇ ਆ ਕਿ ਜਿਹੜੀ ਇਨਕਰੋਚਮੈਂਟ ਹੋਈ ਆ, ਉਹਨੂੰ ਜਿਹੜਾ ਵੀ ਬਾਬਾ ਜੀ ਦੇ ਵਿਆਹ ਨੂੰ ਸੰਗਤ ਨੂੰ ਮੁੱਖ ਰੱਖਦੇ ਹੋਏ ਇਹ ਜਿਹੜੀ ਇਨਕਰੋਚਮੈਂਟ ਆ, ਇਹਨੂੰ ਜਿਹੜਾ ਪਿੱਛੇ ਕੀਤਾ ਜਾਵੇ, ਤਾਂ ਜੋ ਕਿ ਸੰਗਤ ਨੂੰ ਰਸਤੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ, ਤਾਂ ਜੋ ਕਿ ਉਹ ਜਦੋਂ ਸ਼ਰਧਾਲੂ ਆਉਣ ਤੇ ਆਪਣੇ ਖੁਸ਼ੀ ਦੇ ਨਾਲ ਕੰਧ ਸਾਹਿਬ ਮੱਥਾ ਟੇਕ ਕੇ ਉਹ ਵਾਪਸ ਜਾਣ।
ਇਸ ਫਲੈਗ ਮਾਰਚ ਦਾ ਅਸਰ ਕੀ ਹੋਏਗਾ ਆਮ ਜਨਤਾ ਤੇ ਜਾਂ ਜਿਹੜੇ ਸਮਾਜ ਵਿਰੋਧੀ ਅਨਸਰ?
ਦੇਖੋ, ਆਮ ਜਨਤਾ ਨੂੰ ਇਹਦਾ ਇਹ ਅਸਰ ਆ ਕਿ ਹਰ ਇੱਕ ਦੇ ਮਨ ਵਿੱਚ ਚਾਅ ਵਾ ਕਿ ਬਾਬਾ ਜੀ ਦੀ ਵਿਆਹ ਵਾ ਤੇ ਸੰਗਤ ਨੇ ਆਣਾ ਵਾ ਤੇ ਸਾਰਿਆਂ ਦੇ ਰਿਸ਼ਤੇਦਾਰ ਭੈਣ ਭਰਾ ਸਾਰਿਆਂ ਦੇ ਹੀ ਘਰਾਂ 'ਚ ਆਉਂਦੇ ਆ, ਔਰ ਖੁਸ਼ੀ ਨਾਲ ਇਹ ਜਿਹੜਾ ਇਸ ਨੂੰ ਆਪਾਂ ਮਨਾ ਸਕੀਏ ਔਰ ਸੰਗਤ ਦੀ ਸੇਵਾ ਕਰ ਸਕੀਏ। ਤੇ ਆਮ ਅਨਸਰ ਜਿਹੜਾ ਕਿ ਸਾਡਾ ਫਲੈਗ ਮਾਰਚ ਆ, ਉਹਨਾਂ ਤੇ ਜਿਹੜਾ ਕਿ ਇਹ ਜਿਹੜਾ ਡਰ ਭੌ ਜਿਹੜਾ ਬਣਿਆ ਰਵੇ ਵੀ ਇੰਚਾਰਜ ਹੋਊਗਾ, ਤਾਂ ਜੋ ਕਿ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਤੇ ਅਸੀਂ ਨਿਗਾਹ ਰੱਖ ਸਕੀਏ।
ਜੇ ਕਿਹਾ ਜਾਵੇ ਤਾਂ ਲੱਖਾਂ ਸ਼ਰਧਾਲੂ ਆਉਂਦੇ ਨੇ, ਪੁਲਿਸ ਇਸ ਵੇਲੇ ਕਿੰਨੇ, ਜਿੱਦਾਂ ਤੁਸੀਂ 8 ਸੈਕਟਰ ਦੱਸੇ, ਟੋਟਲ ਕਿੰਨੀ ਫੋਰਸ ਲਾ ਕੇ ਤੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਦਾ ਜਿਹੜਾ ਜੋੜ ਮੇਲਾ ਲੱਗ ਰਿਹਾ, ਕੁਝ ਪਬਲਿਕ ਨੂੰ ਸੁਰੱਖਿਆ ਮੁਹੱਈਆ ਕਰਵਾ ਰਹੀ ਹੈ?
ਦੇਖੋ, ਅਸੀਂ ਜਿਹੜੀ ਆ ਸਾਡੇ ਟੋਟਲ ਕਰੀਬ 1300 ਦੇ ਕਰੀਬ ਜਿਹੜੀ ਸਾਡੀ ਫੋਰਸ ਲੱਗੇਗੀ ਤੇ ਅਸੀਂ ਜਿਹੜੇ ਬਾਹਰੋਂ ਜਿਹੜੀਆਂ ਹੋਰ ਵੀ ਜਥੇਬੰਦੀਆਂ, ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ ਔਰ ਜਿਹੜੇ ਕਿ ਜਿਸ ਤਰ੍ਹਾਂ ਟਰੈਕਟਰਾਂ ਤੇ ਜਿਹੜੇ ਆਂਦੇ ਆਗੇ, ਜਿਵੇਂ ਨੌਜਵਾਨ ਬੱਚੇ ਕੇ ਆਂਦੇ ਆ ਤੇ ਕਾਫੀ ਇੱਥੇ ਕਰਦੇ ਹੱਲਾ ਗੁੱਲਾ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਜਿੰਨੇ ਵੀ ਆਣਾ ਵਾ, ਇੱਥੇ ਸ਼ਰਧਾ ਦੇ ਨਾਲ ਆਇਆ ਜਾਵੇ, ਤਾਂ ਜੋ ਕਿ ਹਰ ਇੱਕ ਜਿਹੜਾ ਪੀਸਫੁਲੀ ਆਪਣੇ ਘਰੇ ਜਿਹੜਾ ਮੱਥਾ ਟੇਕ ਕੇ ਤੋਂ ਵਾਪਸ ਜਾਵੇ। ਤੇ ਨੌਜਵਾਨ ਬੱਚਿਆਂ ਨੂੰ ਮੇਰੀ ਇਹੀ ਅਪੀਲ ਆ ਕਿ ਉਸ ਦਿਨ ਜੇ ਤਾਂ ਕੋਈ ਸੰਗਤ ਲੈ ਕੇ ਆਂਦਾ ਵਾ, ਬਹੁਤ ਵਧੀਆ ਗੱਲ ਆ, ਪਰ ਆਪਣੇ ਜਿਹੜੇ ਟਰੈਕਟਰ ਆ ਉਹਨਾਂ ਤੇ ਜਿਹੜੀ ਹੁੱਲੜਬਾਜ਼ੀ ਉਹ ਨਾ ਕੀਤੀ ਜਾਵੇ।
ਠੀਕ ਹੈ ਜੀ, ਧੰਨਵਾਦ।